ਪੰਜਾਬ ਸਰਕਾਰ ਦੇ ਵੱਲੋਂ ਆਪਣੇ ਵਾਅਦੇ ਨੂੰ ਪੂਰਾ ਕਰਦਿਆਂ ਹੋਇਆਂ ਪੰਜਾਬ ਦੇ ਵਿੱਚ ਤਕਰੀਬਨ ਹੁਣ ਤੱਕ ਪੰਜ ਸੌ ਮੁਹੱਲਾ ਕਲੀਨਿਕ ਖੋਲ੍ਹੇ ਜਾ ਚੁੱਕੇ ਨੇ। ਪੰਜਾਬ ਸਰਕਾਰ ਲਗਾਤਾਰ ਆਪਣੇ ਇਸ ਯਤਨ ਦੇ ਵਿੱਚ ਲੱਗੀ ਹੈ ਕਿ ਉਹ ਪੰਜਾਬ ਦੇ ਲੋਕਾਂ ਦੀ ਸਿਹਤ ਨੂੰ ਸੁਧਾਰਨ ਦੇ ਲਈ ਹਰ ਇੱਕ ਸੰਭਵ ਯਤਨ ਕਰੇਗੀ ਅਤੇ ਜਿਸ ਦੇ ਲਈ ਮੁਹੱਲਾ ਕਲੀਨਿਕ ਬੜੀ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਖੋਲ੍ਹੇ ਜਾ ਰਹੇ ਨੇ ਅਤੇ ਇਸ ਦੇ ਚੱਲਦਿਆਂ ਹੀ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਮੁਹੱਲਾ ਕਲੀਨਿਕ ਨੇ, ਉਹ ਤਕਰੀਬਨ ਚੌਦਾਂ ਮੁਹੱਲਾ ਕਲੀਨਿਕ ਕਪੂਰਥਲਾ ਦੇ ਵਿੱਚ ਖੋਲ੍ਹੇ ਗਏ ਨੇ। ਕਪੂਰਥਲਾ ਦੇ ਪਿੰਡ ਖਾਲੁ ਦੇ ਵਿੱਚ ਵੀ ਇੱਕ ਨਵਾਂ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ, ਜਿਸ ਦੇ ਚੱਲਦਿਆਂ ਲੋਕਾਂ ਦੇ ਵਿੱਚ ਭਾਰੀ ਖੁਸ਼ੀ ਦੇਖੀ ਜਾ ਰਹੀ ਹੈ ਅਤੇ ਇਸ ਦਾ ਉਦਘਾਟਨ ਪਰਮਿੰਦਰ ਸਿੰਘ ਟੋਡ ਅਤੇ ਵਪਾਰ ਮੰਡਲ ਦੇ ਪ੍ਰਧਾਨ ਕੰਵਰ ਇਕਬਾਲ ਦੇ ਵੱਲੋਂ ਕੀਤਾ ਗਿਆ।
ਵੀ ਘੱਟੋ ਘੱਟ ਜਿਹੜਾ ਇੱਕ ਮੁਹੱਲਾ ਕਲੀਨਿਕ ਹੈ, ਉਹ ਪੰਜ, ਸੱਤ, ਅੱਠ ਪਿੰਡਾਂ ਨੂੰ ਕਵਰ ਕਰੇ ਔਰ ਉਹਦੇ ਆਧਾਰ ਤੇ ਇਹ ਸਾਰਾ ਜਿਹੜਾ ਡਾਟਾ ਇਹ ਆਨਲਾਈਨ ਤੁਹਾਨੂੰ ਮੌਜੂਦ ਹੋਏਗਾ। ਜਿਹੜਾ ਪੇਸ਼ੈਂਟ ਇੱਥੇ ਇਲਾਜ ਵਾਸਤੇ ਆਏਗਾ ਮੁਹੱਲਾ ਕਲੀਨਿਕ ਤੇ, ਉਹਦਾ ਸਾਰਾ ਡਾਟਾ ਕੰਪਿਊਟਰ 'ਚ ਸੇਵ ਹੋਏਗਾ, ਆਨਲਾਈਨ ਸਾਰਾ ਹੋਏਗਾ। ਰੱਬ ਨਾ ਕਰੇ ਉਹ ਪੇਸ਼ੈਂਟ ਕੱਲ੍ਹ ਨੂੰ ਕਿਤੇ ਲੁਧਿਆਣੇ, ਪਟਿਆਲੇ ਗਿਆ, ਉਹਨੂੰ ਪ੍ਰੋਬਲਮ ਕੋਈ ਕ੍ਰੀਏਟ ਹੋ ਗਈ, ਉਹਦਾ ਡਾਟਾ ਪਟਿਆਲੇ ਦੇ ਮੁਹੱਲਾ ਕਲੀਨਿਕ 'ਚੋਂ ਨਿਕਲ ਸਕਦਾ, ਕਿਉਂਕਿ ਇਹ ਬੜੀ ਵੱਡੀ ਇੱਕ ਸਹੂਲਤ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਦਿੱਤੀ ਹੈ ਜੀ।
ਇਹ ਇਹਦੇ ਵਿੱਚ ਜਿਹੜੇ ਟੈਸਟ ਹੋਣਗੇ, ਅਕਸਰ ਇਹਨਾਂ ਨੂੰ ਪੁਰਾਣੀਆਂ ਬਿਲਡਿੰਗਸ ਦੇ ਵਿੱਚ ਫੰਕਸ਼ਨਲ ਕੀਤਾ ਜਾ ਰਿਹਾ ਹੈ। ਜਿਹੜੇ ਟੈਸਟ ਹੋਣਗੇ, ਉਹ ਟੈਸਟਾਂ ਦੇ ਲਈ ਸਟਾਫ ਔਰ ਅਦਰ ਥਿੰਗ ਕੀ ਹੈ, ਸ਼ੋਰ ਹੈ ਕਿ ਉਹ ਪੂਰਾ ਕਰ ਲਿਆ ਗਿਆ ਹੈ?
ਹਾਂ, ਬਿਲਕੁਲ ਬਿਲਕੁਲ, ਉਹ ਵੱਡੇ ਪੱਧਰ ਤੇ ਦੇਖੋ, ਜਦੋਂ ਵੀ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਨਿਸ਼ਾਨਾ ਮਿੱਥਿਆ, ਜੇ ਉਹਨਾਂ ਨੇ ਕੱਚੇ ਮੁਲਾਜ਼ਮਾਂ ਤੋਂ ਪੱਕੇ ਕੀਤੇ, ਐਲਾਨ ਨਹੀਂ ਕੀਤਾ, ਪੱਕੇ ਕੀਤੇ। ਜੇ ਉਹਨਾਂ ਨੇ ਨਵੀਆਂ ਨੌਕਰੀਆਂ ਕੱਢੀਆਂ, ਫੋਕਾ ਐਲਾਨ ਨਹੀਂ ਕੀਤਾ, ਉਹ ਪੱਕੇ, ਮਤਲਬ ਨਵੀਂ ਨੌਕਰੀ ਮਿਲੀ ਪੱਚੀ ਹਜ਼ਾਰ ਦੇ ਕਰੀਬ। ਔਰ ਜੇ ਤੁਹਾਡਾ ਸਵਾਲ ਹੈ, ਉਹਦਾ ਜਵਾਬ ਵੀ ਇਹੀ ਹੈ ਕਿ ਜੇ ਮਾਨ ਸਰਕਾਰ ਨੇ ਮੁਹੱਲਾ ਕਲੀਨਿਕ ਦੀ ਪਹਿਲ ਕਦਮੀ ਕੀਤੀ, ਜੇ ਸੌ ਬਣਾਏ, ਪਹਿਲਾਂ ਉਹਨਾਂ 'ਚ ਸਹੂਲਤਾਂ ਪ੍ਰੋਵਾਈਡ ਕੀਤੀਆਂ, ਔਰ ਜੇ ਅੱਜ ਪੰਜ ਸੌ ਦਾ ਟੀਚਾ ਮਿੱਥਿਆ ਤੇ ਪੰਜ ਸੌ ਵਾਸਤੇ ਵੀ ਉਹਨਾਂ ਨੇ ਪੂਰੇ ਪ੍ਰਬੰਧ ਕਰ ਲਏ ਹੋਏ ਨੇ।
ਠੀਕ ਹੈ, thank you.
Live Tej channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।